ਇਸ ਤਰੀਕੇ ਨਾਲ ਬਣੀ ਹੋਈ ਇੱਕ ਇੱਕ ਆਲੂ ਸੂਜੀ ਮਸਾਲਾ ਪੂੜੀ ਇਸ ਤਰ੍ਹਾਂ ਦੀ ਹੀ ਫੁੱਲੀ ਫੁੱਲੀ ਬਣੇਗੀ ਤੇ ਠੰਡੀਆਂ ਹੋਣ ਤੋਂ ਬਾਅਦ ਵੀ ਇਹ ਜਿਹੜੀਆਂ ਪੂੜੀਆਂ ਨੇ ਨਾ, ਫੁੱਲੀਆਂ ਫੁੱਲੀਆਂ ਔਰ ਖਸਤਾ ਬਣੀਆਂ ਰਹਿਣਗੀਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, Punjabi Veg Masala ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਲੂ ਔਰ ਸੂਜੀ ਦੀਆਂ ਮਿਕਸ ਮਸਾਲੇਦਾਰ ਪੂੜੀਆਂ ਬਣਾਉਣ ਵਾਸਤੇ ਆਪਾਂ ਲਵਾਂਗੇ ਇੱਕ ਕੱਪ ਬਰੀਕ ਵਾਲੀ ਸੂਜੀ। ਜੇ ਬਰੀਕ ਵਾਲੀ ਸੂਜੀ ਨਾ ਹੋਵੇ ਨਾ, ਤੇ ਮੋਟੀ ਵਾਲੀ ਸੂਜੀ ਨੂੰ ਮਿਕਸੀ ਦੇ ਗ੍ਰਾਈਂਡਰ ਜਾਰ 'ਚ ਪਾ ਕੇ ਥੋੜਾ ਜਿਹਾ ਚਲਾ ਲਵੋ, ਸੂਜੀ ਬਰੀਕ ਹੋ ਜਾਏਗੀ। ਤੇ ਸੂਜੀ ਦੇ ਵਿੱਚ ਨਾ ਹੁਣ ਆਪਾਂ ਪਾਵਾਂਗੇ ਹਲਕਾ ਗਰਮ ਇੱਕ ਕੱਪ ਪਾਣੀ। ਇੱਕ ਕੱਪ ਸੂਜੀ ਹੈ ਤੇ ਇੱਕ ਕੱਪ ਹੀ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਤੇ ਹੁਣ ਇਹ ਸੂਜੀ ਔਰ ਪਾਣੀ ਨੂੰ ਮਿਕਸ ਕਰਕੇ ਨਾ ਆਪਾਂ ਥੋੜੀ ਦੇਰ ਵਾਸਤੇ ਸੂਜੀ ਨੂੰ ਇੱਕ ਸਾਈਡ ਤੇ ਰੱਖ ਦਵਾਂਗੇ, ਤਾਂ ਕਿ ਜਿੰਨੀ ਵੀ ਸੂਜੀ ਫੁੱਲਣੀ ਹੋਏਗੀ ਨਾ, ਉਹ ਫੁੱਲ ਜਾਏਗੀ। ਤੇ ਬਾਕੀ ਦਾ ਸਮਾਨ ਆਪਾਂ ਬਾਅਦ ਵਿੱਚ ਇਹਦੇ ਵਿੱਚ ਪਾਵਾਂਗੇ। ਤੇ ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ ਜੀ, ਇਹ ਪੂੜੀਆਂ ਬਹੁਤ ਹੀ ਮਜ਼ੇਦਾਰ ਬਣਨਗੀਆਂ, ਬਹੁਤ ਹੀ ਟੇਸਟੀ। ਤੇ ਹੁਣ ਆਪਾਂ ਲਵਾਂਗੇ ਮਿਕਸੀ ਦਾ ਇੱਕ ਗ੍ਰਾਈਂਡਰ ਜਾਰ ਤੇ ਉਹਦੇ ਵਿੱਚ ਪਾਵਾਂਗੇ ਤਿੰਨ ਹਰੀਆਂ ਮਿਰਚਾਂ, ਚਾਰ ਤੁਰੀਆਂ ਲਸਣ ਦੀਆਂ ਤੇ ਇੱਕ ਇੰਚ ਅਦਰਕ ਦਾ ਟੁਕੜਾ। ਨਾਲ ਹੀ ਪਾਵਾਂਗੇ ਇੱਕ ਛੋਟਾ ਚਮਚ ਭਰ ਕੇ ਸੌਂਫ ਤੇ ਅੱਧਾ ਛੋਟਾ ਚਮਚ ਜੀਰਾ। ਨਾਲ ਹੀ ਦੋ ਤਿੰਨ ਚਮਚ ਪਾਣੀ ਪਾ ਕੇ ਤੇ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰਕੇ ਇਹਨਾਂ ਦਾ ਫਾਈਨ ਪੇਸਟ ਬਣਾ ਲੈਣਾ ਹੈ। ਹੁਣ ਇੱਥੇ ਨਾ ਪਾਣੀ ਔਰ ਸੂਜੀ ਨੂੰ ਮਿਕਸ ਕਰਕੇ ਰੱਖੇ ਹੋਏ ਦਸ ਮਿੰਟ ਹੋ ਚੁੱਕੇ ਨੇ ਤੇ ਤੁਸੀਂ ਵੇਖ ਵੀ ਸਕਦੇ ਹੋ ਕਿ ਇਹ ਪਹਿਲੇ ਨਾਲੋਂ ਕਾਫੀ ਥਿਕ ਹੋ ਗਈ ਹੈ, ਹਨਾ? ਪਾਣੀ ਐਬਜ਼ੌਰਬ ਕਰ ਲਿਆ ਸੂਜੀ ਨੇ। ਜਦੋਂ ਆਪਾਂ ਪਹਿਲਾਂ ਪਾਣੀ ਮਿਕਸ ਕੀਤਾ ਸੀ, ਉਦੋਂ ਇੰਨੀ ਥਿਕ ਨਹੀਂ ਸੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗ੍ਰਾਈਂਡ ਕੀਤਾ ਹੋਇਆ ਮਸਾਲਾ, ਜਿਹੜਾ ਲਸਣ, ਅਦਰਕ, ਹਰੀਆਂ ਮਿਰਚਾਂ, ਸੌਂਫ ਤੇ ਜੀਰਾ ਪੀਸਿਆ ਸੀ ਨਾ, ਉਹ ਸਾਰਾ ਇਹਦੇ ਵਿੱਚ ਪਾ ਦੇਵਾਂਗੇ। ਸੌਂਫ ਦਾ ਸਵਾਦ ਹੈ ਪੂੜੀਆਂ ਦੇ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਉਬਲੇ ਤੇ ਕੱਦੂਕਸ ਕੀਤੇ ਹੋਏ ਇੱਕ ਕੱਪ ਆਲੂ। ਤੇ ਦੋ ਮੀਡੀਅਮ ਸਾਈਜ਼ ਦੇ ਆਲੂ ਨੇ ਜਿਨ੍ਹਾਂ ਨੂੰ ਮੈਂ ਉਬਾਲ ਕੇ ਤੇ ਕੱਦੂਕਸ ਕਰ ਲਿਆ ਹੈ, ਤੇ ਆਲੂ ਜਿਹੜੇ ਨੇ ਕੱਦੂਕਸ ਕਰਕੇ ਹੀ ਪਾਣੇ ਨੇ। ਹੁਣ ਇਹਦੇ ਵਿੱਚ ਜਾਏਗੀ ਹੱਥ ਨਾਲ ਕ੍ਰਸ਼ ਕੀਤੀ ਹੋਈ ਇੱਕ ਚਮਚ ਭਰ ਕੇ ਕਸੂਰੀ ਮੇਥੀ, ਚਮਚ ਦਾ ਚੌਥਾ ਹਿੱਸਾ ਹਲਦੀ, ਚਮਚ ਦਾ ਚੌਥਾ ਹਿੱਸਾ ਹੀ ਪੀਸੀਆਂ ਹੋਈਆਂ ਕਾਲੀਆਂ ਮਿਰਚਾਂ, ਅੱਧਾ ਛੋਟਾ ਚਮਚ ਧਨੀਆ ਪਾਊਡਰ, ਅੱਧਾ ਛੋਟਾ ਚਮਚ ਚਾਟ ਮਸਾਲਾ, ਇੱਕ ਛੋਟਾ ਚਮਚ ਜਾਂ ਆਪਣੇ ਸਵਾਦ ਦੇ ਮੁਤਾਬਿਕ ਲੂਣ, ਅੱਧਾ ਛੋਟਾ ਚਮਚ ਜਵੈਨ, ਇੱਕ ਵੱਡਾ ਚਮਚ ਰੈੱਡ ਚਿਲੀ ਫਲੇਕਸ ਜਾਂ ਕੁੱਟੀਆਂ ਹੋਈਆਂ ਲਾਲ ਮਿਰਚਾਂ ਵੀ ਪਾ ਸਕਦੇ ਹੋ। ਤੇ ਸਾਰੇ ਮਸਾਲਿਆਂ ਦੇ ਨਾਲ ਨਾ ਹੁਣ ਇਹਦੇ ਵਿੱਚ ਜਾਏਗਾ ਇੱਕ ਕੱਪ ਕਣਕ ਦਾ ਆਟਾ। ਤੇ ਉਹੀ ਕੱਪ ਹੈ ਜਿਹਦੇ ਨਾਲ ਮੈਂ ਸੂਜੀ, ਆਲੂ ਤੇ ਪਾਣੀ ਨਾਪਿਆ ਹੈ। ਤੇ ਤੁਸੀਂ ਵੀ ਇੱਕੋ ਹੀ ਕੱਪ ਦਾ, ਯਾਨੀ ਕਿ ਇੱਕੋ ਹੀ ਨਾਪ ਰੱਖਣਾ ਹੈ, ਚਾਹੇ ਕੋਈ ਕੌਲੀ ਹੋਵੇ ਜਾਂ ਕੋਈ ਵੀ ਭਾਂਡਾ ਹੋਵੇ ਜਾਂ ਕੱਪ ਹੋਵੇ। ਤੇ ਹੁਣ ਇਹਦੇ ਵਿੱਚ ਮੈਂ ਇੱਕ ਚੀਜ਼ ਉਹ ਪਾਉਣ ਲੱਗੀ ਹਾਂ ਜਿਹਦੇ ਨਾਲ ਕਿ ਪੂੜੀਆਂ ਬਹੁਤ ਹੀ ਖਸਤਾ ਬਣਨਗੀਆਂ। ਉਹ ਕੀ ਹੈ? ਦੋ ਵੱਡੇ ਚਮਚ ਭਰ ਕੇ ਵੇਸਣ। ਬਸ ਹੁਣ ਲਾਸਟ ਵਿੱਚ ਆਪਾਂ ਇਹਦੇ ਵਿੱਚ ਪਾਣਾ ਹੈ ਕੱਟਿਆ ਹੋਇਆ ਹਰਾ ਧਨੀਆ। ਖੂਬ ਕਲਰਫੁਲ ਪੂੜੀਆਂ ਬਣਨਗੀਆਂ, ਬਹੁਤ ਹੀ ਵਧੀਆ। ਤੇ ਹੁਣ ਆਪਾਂ ਕੀ ਕਰਨਾ ਹੈ, ਇਹ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਇਹਨਾਂ ਦਾ ਆਟਾ ਗੁੰਨ ਲੈਣਾ ਹੈ। ਜਿਵੇਂ ਆਪਾਂ ਪੂੜੀਆਂ ਦਾ, ਰੋਟੀਆਂ ਦਾ ਆਟਾ ਗੁੰਨਦੇ ਆ ਨਾ, ਉਸੇ ਤਰ੍ਹਾਂ ਹੀ, ਪਰ ਆਟਾ ਗੁੰਨਣਾ ਹੈ ਆਪਾਂ ਬਿਨਾਂ ਪਾਣੀ ਤੋਂ। ਜਿਹੜਾ ਪਾਣੀ ਆਪਾਂ ਪਹਿਲਾਂ ਸੂਜੀ 'ਚ ਪਾ ਲਿਆ, ਬਸ ਪਾ ਲਿਆ, ਬਾਕੀ ਹੋਰ ਪਾਣੀ ਦਾ ਇਸਤੇਮਾਲ ਆਪਾਂ ਬਿਲਕੁਲ ਨਹੀਂ ਕਰਨਾ।
ਤੇ ਇਹ ਲਓ ਜੀ, ਮੈਂ ਇੱਥੇ ਨਾ ਪੂੜੀਆਂ ਵਰਗਾ ਟਾਈਟ ਆਟਾ ਗੁੰਨ ਕੇ ਤਿਆਰ ਕਰ ਲਿਆ, ਜਿਵੇਂ ਰੋਟੀਆਂ ਦਾ ਗੁੰਨਦੇ ਹਾਂ ਉਸ ਤੋਂ ਥੋੜਾ ਜਿਹਾ ਟਾਈਟ। ਤੇ ਇਹਦੇ ਇੰਨੇ ਟਾਈਟ ਆਟਾ ਗੁੰਨਣ ਵਿੱਚ ਨਾ ਮੈਂ ਇੱਕ ਕੱਪ ਕਣਕ ਦੇ ਆਟੇ ਦਾ ਇਸਤੇਮਾਲ ਕੀਤਾ ਹੈ, ਤੇ ਤੁਸੀਂ ਮਤਲਬ ਕਿ ਓਨਾ ਇਸਤੇਮਾਲ ਕਰ ਲਓ ਜਿੰਨਾ ਟਾਈਟ ਆਟਾ ਗੁੰਨਣ ਵਾਸਤੇ ਚਾਹੀਦਾ ਹੈ, ਕਿਉਂਕਿ ਆਲੂਆਂ ਦੀ ਜਿਹੜੀ ਕੁਆਲਿਟੀ ਹੈ ਨਾ ਉਹਦੇ ਉੱਤੇ ਡਿਪੈਂਡ ਕਰਦਾ ਹੈ ਕਿ ਕਈ ਆਲੂਆਂ ਦੇ ਵਿੱਚ ਕੀ ਹੁੰਦਾ ਹੈ ਕਿ ਮੋਇਸਚਰ ਜ਼ਿਆਦਾ ਹੁੰਦਾ ਹੈ, ਤੇ ਇਸ ਕਰਕੇ ਥੋੜਾ ਆਟਾ ਜ਼ਿਆਦਾ ਵੀ ਯੂਜ਼ ਹੋ ਸਕਦਾ ਹੈ, ਤੇ ਕੋਈ ਕੋਈ ਸੂਜੀ ਵੀ ਜ਼ਿਆਦਾ ਪਾਣੀ ਅਬਜ਼ੌਰਬ ਕਰਦੀ ਹੈ ਤੇ ਕੋਈ ਘੱਟ ਕਰਦੀ ਹੈ। ਤੇ ਹੁਣ ਹੱਥ ਤੇ ਥੋੜਾ ਜਿਹਾ ਤੇਲ ਪਾ ਕੇ ਨਾ ਇਹ ਆਟੇ ਨੂੰ ਆਪਾਂ ਥੋੜਾ ਜਿਹਾ ਹੋਰ ਮੁਲਾਇਮ ਕਰ ਲਵਾਂਗੇ। ਤੇ ਲਓ ਜੀ, ਪੂੜੀਆਂ ਵਾਸਤੇ ਆਟਾ ਇੱਕਦਮ ਤਿਆਰ ਹੈ। ਤੇ ਹੁਣ ਆਪਾਂ ਛੋਟੀਆਂ-ਛੋਟੀਆਂ ਪੂੜੀਆਂ ਵੇਲਾਂਗੇ ਤੇ ਤੇਲ ਨੂੰ ਮੈਂ ਪਹਿਲਾਂ ਹੀ ਗਰਮ ਹੋਣ ਵਾਸਤੇ ਗੈਸ ਤੇ ਰੱਖ ਦਿੱਤਾ ਹੈ। ਹੁਣ ਜੇਕਰ ਤੁਹਾਡੇ ਕੋਲ ਵੇਇੰਗ ਸਕੇਲ ਹੈਗੀ ਹੈ ਨਾ, ਤੇ ਤੁਸੀਂ ਉਹਦਾ ਇਸਤੇਮਾਲ ਕਰ ਸਕਦੇ ਹੋ ਆਟੇ ਦਾ ਵੇਟ ਕਰਨ ਵਾਸਤੇ। ਤੇ ਇੱਕੋ ਜਿਹੀਆਂ ਪੂੜੀਆਂ ਬਣਨਗੀਆਂ, ਇੱਕੋ ਸਾਈਜ਼ ਦੀਆਂ, ਜਿਹੜੀਆਂ ਕਿ ਵੇਖਣ 'ਚ ਸੋਹਣੀਆਂ ਲੱਗਣਗੀਆਂ। ਤੇ ਗੁੰਨੇ ਹੋਏ ਆਟੇ 'ਚੋਂ ਮੈਂ ਪੱਚੀ ਗ੍ਰਾਮ ਦਾ ਇੱਕ ਪੇੜਾ ਲੈ ਲਿਆ ਹੈ। ਇੰਨੇ ਪੱਚੀ ਗ੍ਰਾਮ ਦੇ ਪੇੜੇ ਦੇ ਵਿੱਚ ਨਾ ਨਾਰਮਲ ਪੂੜੀਆਂ ਬਣਨਗੀਆਂ, ਨਾ ਵੱਡੀਆਂ ਤੇ ਨਾ ਜ਼ਿਆਦਾ ਛੋਟੀਆਂ। ਤੇ ਐ ਲਓ ਜੀ, ਮੈਂ ਇੱਥੇ ਬਰਾਬਰ ਤੋਲ ਕੇ ਨਾ ਪੱਚੀ ਪੱਚੀ ਗ੍ਰਾਮ ਦੇ ਪੱਚੀ ਪੇੜੇ ਕਰ ਲਏ ਨੇ। ਮੈਂ ਤੋਲ ਕੇ ਕੀਤੇ ਨੇ, ਤੁਸੀਂ ਅੰਦਾਜ਼ੇ ਨਾਲ ਵੀ ਕਰ ਸਕਦੇ ਹੋ। ਤੇ ਇਹ ਪੇੜੇ ਤਿਆਰ ਨੇ, ਹੁਣ ਫਟਾਫਟ ਇਹਨਾਂ ਨੂੰ ਵੇਲੀ ਜਾਵਾਂਗੇ ਤੇ ਵੇਲ ਵੇਲ ਕੇ ਪੂੜੀਆਂ ਨੂੰ ਫਰਾਈ ਕਰੀ ਜਾਵਾਂਗੇ। ਤੇ ਹੁਣ ਇਹ ਪੇੜਿਆਂ ਦੇ ਉੱਤੇ ਨਾ ਥੋੜਾ ਥੋੜਾ ਸੁੱਕਾ ਆਟਾ ਲਗਾ ਕੇ ਆਪਾਂ ਇਹਨਾਂ ਨੂੰ ਗੋਲ ਪੂੜੀ ਦੀ ਸ਼ੇਪ ਦੇ ਦਾਂਗੇ, ਯਾਨੀ ਕਿ ਪੂੜੀਆਂ ਵੇਲ ਲਵਾਂਗੇ। ਤੇ ਮੈਂ ਤਾਂ ਸੁੱਕਾ ਆਟਾ ਲਗਾ ਕੇ ਵੇਲਦੀ ਹਾਂ, ਤੇ ਜਿਨ੍ਹਾਂ ਨੂੰ ਤੇਲ ਨਾਲ ਪ੍ਰੈਕਟਿਸ ਆ ਤੇਲ ਨਾਲ ਵੇਲ ਲਵੋ, ਜਿੱਦਾਂ ਸੌਖਾ ਲੱਗਦਾ ਹੈ, ਤੇਲ ਲਗਾ ਕੇ ਤੇ ਭਾਵੇਂ ਸੁੱਕੇ ਆਟੇ ਨਾਲ। ਤੇ ਹੁਣ ਭਾਵੇਂ ਇੱਕ ਇੱਕ ਪੂੜੀ ਵੇਲੀ ਜਾਓ ਤੇ ਇੱਕ ਇੱਕ ਫਰਾਈ ਕਰੀ ਜਾਓ, ਤੇ ਭਾਵੇਂ ਸਾਰੀਆਂ ਇਕੱਠੀਆਂ ਵੇਲ ਕੇ ਰੱਖ ਲਵੋ, ਜਿੱਦਾਂ ਤੁਹਾਨੂੰ ਸੌਖਾ ਲੱਗਦਾ ਹੈ। ਤੇ ਇਹ ਜਿਹੜੀਆਂ ਪੂੜੀਆਂ ਨੇ ਨਾ ਬਹੁਤ ਜ਼ਿਆਦਾ ਪਤਲੀਆਂ ਨਹੀਂ ਰੱਖਣੀਆਂ, ਆ ਦੇਖੋ ਇਸ ਤਰ੍ਹਾਂ ਦੀਆਂ ਇੰਨੀਆਂ ਕੁ ਮੋਟੀਆਂ, ਠੀਕ ਹੈ ਜੀ। ਤੇ ਇਹ ਲਓ ਜੀ, ਮੈਂ ਛੇ ਸੱਤ ਪੂੜੀਆਂ ਵੇਲ ਕੇ ਰੱਖ ਲਈਆਂ ਨੇ ਤੇ ਇੱਧਰ ਤੇਲ ਵੀ ਗਰਮ ਹੋ ਚੁੱਕਿਆ ਹੈ। ਤੇ ਇੱਕ ਇੱਕ ਕਰਕੇ ਨਾ ਪੂੜੀ ਨੂੰ ਆਪਾਂ ਮੀਡੀਅਮ ਗਰਮ ਤੇਲ ਦੇ ਵਿੱਚ ਪਾਈ ਜਾਵਾਂਗੇ ਤੇ ਸਾਈਡ ਚੇਂਜ ਕਰਦੇ ਹੋਏ ਵਧੀਆ ਜਿਹਾ ਗੋਲਡਨ ਬਰਾਊਨ ਜਿਹਾ ਕਲਰ ਆਉਣ ਤੱਕ ਇਹਨਾਂ ਨੂੰ ਆਪਾਂ ਫਰਾਈ ਕਰ ਲੈਣਾ ਹੈ। ਉੱਪਰੋਂ ਥੋੜਾ ਥੋੜਾ ਪ੍ਰੈਸ ਕਰਾਂਗੇ, ਉਹਦੇ ਨਾਲ ਕੀ ਹੈ ਕਿ ਪੂੜੀਆਂ ਫੁੱਲ ਜਾਣਗੀਆਂ ਤੇ ਫਿਰ ਹਲਕਾ ਹਲਕਾ ਤੇਲ ਨਾ ਉੱਪਰ ਪਾਈ ਜਾਵਾਂਗੇ। ਤੇ ਜਿਹੜੀ ਗੈਸ ਦੀ ਫਲੇਮ ਹੈ ਉਹਨੂੰ ਆਪਣੇ ਹਿਸਾਬ ਨਾਲ ਤੁਸੀਂ ਸੈੱਟ ਕਰ ਲਵੋ, ਕਦੀ ਤੇਜ਼ ਤੇ ਕਦੀ ਘੱਟ। ਤੇ ਜਦੋਂ ਪੂੜੀ ਇਸ ਤਰ੍ਹਾਂ ਦੀ ਕ੍ਰਿਸਪੀ ਜਿਹੀ ਹੋ ਜਾਵੇ ਨਾ, ਵਧੀਆ ਜਿਹੇ ਗੋਲਡਨ ਕਲਰ ਚ ਆ ਜਾਵੇ, ਉਦੋਂ ਆਪਾਂ ਆਇਲ ਚੋਂ ਕੱਢ ਕੇ ਤੇ ਪਲੇਟ 'ਚ ਰੱਖ ਲਵਾਂਗੇ। ਤੇ ਇਸ ਤਰ੍ਹਾਂ ਦੀਆਂ ਮਸਾਲੇਦਾਰ ਪੂੜੀਆਂ ਬਣਾ ਕੇ ਨਾ ਤੁਸੀਂ ਆਪਣੀ ਮਨਪਸੰਦ ਚਟਨੀ ਨਾਲ, ਅਚਾਰ ਨਾਲ ਜਾਂ ਦਹੀਂ ਨਾਲ, ਰਾਇਤੇ ਨਾਲ ਖਾਓ, ਬਹੁਤ ਹੀ ਸਵਾਦ ਲੱਗਦੀਆਂ ਨੇ। ਪਰ ਇਹ ਪੂੜੀਆਂ ਇੰਨੀਆਂ ਵਧੀਆ ਔਰ ਮਸਾਲੇਦਾਰ ਹੁੰਦੀਆਂ ਨੇ ਨਾ ਕਿ ਕੋਈ ਵੀ ਦਾਲ ਸਬਜ਼ੀ ਦੇ ਅਚਾਰ ਚਟਨੀ ਦੀ ਲੋੜ ਹੀ ਨਹੀਂ ਪੈਂਦੀ। ਬਿਨਾਂ ਦਾਲ ਦੇ, ਬਿਨਾਂ ਸਬਜ਼ੀ ਦੇ ਪੰਜ ਪੰਜ ਛੇ ਛੇ ਤੁਸੀਂ ਬੜੇ ਹੀ ਆਰਾਮ ਨਾਲ ਖਾ ਸਕਦੇ ਹੋ, ਇੰਨੀਆਂ ਜ਼ਿਆਦਾ ਟੇਸਟੀ ਬਣਦੀਆਂ ਨੇ। ਬਰਸਾਤ ਦੇ ਮੌਸਮ ਦੇ ਵਿੱਚ ਨਾ ਕਚੌੜੀਆਂ, ਪਕੌੜੇ, ਪੂੜੀਆਂ ਖਾਣ ਦਾ ਬਹੁਤ ਮਨ ਕਰਦਾ ਹੈ। ਤੇ ਇਸ ਤਰ੍ਹਾਂ ਦੀਆਂ ਖਸਤਾ ਖਸਤਾ ਮਸਾਲੇਦਾਰ ਪੂੜੀਆਂ ਬਣਾ ਕੇ ਤੁਸੀਂ ਸਫ਼ਰ 'ਚ ਲਿਜਾਓ, ਟਿਫਨ 'ਚ ਪੈਕ ਕਰੋ ਤੇ ਭਾਵੇਂ ਸਵੇਰੇ ਜਾਂ ਸ਼ਾਮ ਦੀ ਚਾਹ ਨਾਲ ਨਾਸ਼ਤੇ ਵਾਂਗੂ ਖਾਓ, ਇਹ ਪੂੜੀਆਂ ਬਹੁਤ ਹੀ ਟੇਸਟੀ ਲੱਗਦੀਆਂ ਨੇ।